ਪੁੱਤ ਧਰਨ ਪਕਾਉਣ ਕੋਹ, ਮੈਂ ਤੇ ਥੱਕ ਗਈ ਆ ਕੇ ਉਹਨਾਂ ਨੂੰ, ਉਹ ਤੇ ਉੱਠਦੀਆਂ ਹੀ ਨਹੀਂ ਗੀਆਂ ਨਾ ਨੀ ਕਹਿਣ ਡਈਆਂ ਉੱਠਣ ਦਾ।
ਕਹਿੰਦਾ ਮੈਂ ਕਹਿੰਦਾ ਕਹਿੰਦਾ ਅਰੇ ਮੈਂ ਦੱਸਾਂ ਤੂੰ ਪਕਾ ਪਕੂ ਲਿਆ ਨਾ।
ਮੇਰੀ ਨੀ ਮੰਨਦਾ ਸੁਣਦਾ ਕੋਈ ਵੀ।
ਕਹਿੰਦਾ ਅੱਜ ਮੋਬਾਈਲਾਂ ਚੋਂ ਕੁਝ ਨਿਕਲਣਾ ਜਿਹੜਾ ਖਾਣਾ ਵਾ। ਸਤਿ ਸ੍ਰੀ ਅਕਾਲ। ਮੈਂ ਕਦੋਂ ਦਾ ਆਇਆ, ਉਧਰ ਬੈਠਾ ਵਾ, ਉਧਰ ਮਾਤਾ ਕੋਲ ਬੈਠਾ। ਮੈਂ ਕਿਹਾ ਚਲੋ ਉਹ ਵਿਚਾਰੀ ਇਕੱਲੀ ਬੈਠੀ ਆ ਤੇ ਹਾਂ ਫੜੇ ਫੋਨ ਨਾ ਤੁਹਾਨੂੰ ਕੋਈ ਕਹਿਣ ਵਾਲਾ ਵੀ, ਉੱਤੋਂ ਸ਼ਾਮਾਂ ਪੈਣ ਵਾਲੀਆਂ। ਕੋਈ ਸਬਜ਼ੀ ਸੁਬਜ਼ੀ ਲਈ ਵੀ ਆ ਕਿ ਨਹੀਂ ਅਜੇ?
ਲੈਣੀ ਹੈਗੀ।
ਤੇ ਲੈਣੀ ਆ ਤੇ ਬਣਾਉਣੀ ਕਦੋਂ ਵਾ? ਗੁਰਲੀਨ, ਤੂੰ ਵੀ ਉਹੋ ਜਿਹੀ, ਦੋਵਾਂ ਭੈਣਾਂ ਨੇ ਮੋਬਾਇਲ ਫੜੇ ਆ। ਤੇਜ ਕਿੱਥੇ ਗਿਆ?
ਤੇਜ ਬਾਹਰ ਗਿਆ ਫਿਰ।
ਬਾਹਰ ਗਿਆ ਤੇ ਕਮ ਸੇ ਕਮ ਰੋਟੀ ਪਾਣੀ ਤੇ ਪਕਾਓ, ਉੱਠ ਗਏ ਕੋਈ ਕੰਮ ਤੇ ਕਰੋ। ਤੁਸੀਂ ਤੇ ਲੰਮੇ ਪਈਆਂ ਜੇ, ਉਹ ਮੋਬਾਇਲ ਵੇਖੀ ਜਾਂਦੀਆਂ।
ਮਾਤਾ ਨੇ ਲੈ ਉਹ ਮਾਤਾ ਨੇ ਲੈ ਕੇ ਦੇਣੀ, ਮੰਮੀ ਨੇ ਲੈ ਕੇ ਦੇਣੀ ਆ ਰੋਟੀ ਪਾਣੀ ਸਬਜ਼ੀ।
ਉਹ ਮੈਂ ਤੇ ਪੁੱਤ ਸਾਰਾ ਕੁਝ ਕਹਿੰਦੀ ਆ, ਨਹੀਂ ਮੰਨਦੀਆਂ।
ਤੇ
ਮੈਂ ਤਾਂ ਥੱਕ ਗਈ ਹਾਰ ਕੇ, ਬਾਰਿਸ਼ ਆਉਣ ਡਈ ਆ, ਮੇਰੀ ਸੁਣਦੀਆਂ ਨੀ ਗੀਆਂ ਇਹ, ਮੈਂ ਕੀ ਕਰਾਂ?
ਸੁਣਦੀਆਂ ਕਿਉਂ ਨਹੀਂ ਇਹਨਾਂ ਨੂੰ?
ਹਾਂ, ਨਾ ਇਹ ਨੀ ਸੁਣਦੀਆਂ ਮੇਰੀ।
ਉਹ ਨਹੀਂ ਸੁਣਦੀ ਤੇ ਇਹਦੇ ਚਪੇੜਾਂ ਮਾਰ ਹਾਂ ਉੱਠ ਕੇ।
ਹਾਂ ਹਾਂ, ਕੁੜੀਆਂ ਵੀ ਨਹੀਂ ਸੁਣਦੀਆਂ, ਕੁੜੀਆਂ ਵੀ ਮਾਂ ਦੇ ਪਿੱਛੇ ਹੀ ਲੱਗੀਆਂ ਵਾ।
ਨਹੀਂ ਉੱਠ ਕੇ ਬਣਾਉਣੀਆਂ ਕਿਉਂ ਨਹੀਂ?
ਹੈਂ, ਜੇ ਉਧਰ ਦੀ ਨੀ ਸੁਣਦੀ ਤੇ ਇੱਧਰ ਦੀ ਵੀ ਨੀ ਸੁਣਦੀ ਮੇਰੀ। ਤੂੰ ਹੀ ਪੁੱਤ ਸਮਝਾ ਕੇ ਵੇਖ ਲੈ ਇਹਨਾਂ ਨੂੰ, ਸਮਝਦੀਆਂ ਤੇ।
ਉਹ ਕਮ ਸੇ ਕਮ ਆ ਸ਼ਾਮਾਂ ਦਾ ਵੇਲਾ ਵਾ, ਲੋਕੀ ਰਿੰਨ ਪਕਾਉਣ ਡਏ ਆ ਸਾਰੇ ਹੀ।
ਹੈਂ,
ਤੇ ਤੁਸੀਂ ਕੀ ਕਰਦੀਆਂ ਜੇ? ਤੁਸੀਂ ਮੋਬਾਇਲ ਫੜੇ ਆ।
ਮੋਬਾਇਲਾਂ ਨੇ ਤਾਂ ਘਰ ਉਜਾੜ ਦਿੱਤੇ, ਪੱਟ ਦਿੱਤੇ ਲੋਕਾਂ ਦੇ। ਜੇ ਮਾਵਾਂ ਨੇ ਕਰ ਦਿੱਤਾ, ਫਿਰ ਪੋਤੀਆਂ ਵੀ ਉਹੋ ਜਿਹੀਆਂ ਵਾ।
ਉਹ ਏਦਾਂ ਨਹੀਂ ਕਰੀਦਾ ਹੁੰਦਾ, ਪਤਾ ਕੀ ਆ, ਥੋੜਾ ਜਿਹਾ ਇੱਥੇ ਇਸ ਵੇਲੇ ਮਤਲਬ ਵੈਸੇ ਗੱਲਬਾਤ ਕਰੀਦੀ ਹੁੰਦੀ ਜਿਸ ਤਰ੍ਹਾਂ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ।
ਹਾਂਜੀ। ਮੇਰੀ ਨੀ ਮੰਨਦੀਆਂ। ਮੈਂ ਪੁੱਤ ਬੜੀ ਦੁਖੀ ਇਹਨਾਂ ਦੇ ਹੱਥੋਂ, ਪੋਤੀਆਂ ਦੇ ਤੇ ਨੂੰਹ ਦੇ ਹੱਥੋਂ, ਦੋਵਾਂ ਦੇ ਬੜੀ ਦੁਖੀ ਆ।
ਪਤਾ ਕੀ ਆ, ਇਸ ਵੇਲੇ ਜਿਸ ਤਰ੍ਹਾਂ ਹੁਣ ਇਹ ਵੀ ਆ, ਉਹ ਉਧਰ ਬੈਠੀ ਵਿਚਾਰੀ, ਉਹਨੂੰ ਮੈਂ ਪੁੱਛਣ ਡਿਆ ਤੇ ਉਹ ਕਹਿੰਦੀ ਮੈਂ ਧਰਿਆ ਪਕਾਇਆ ਹੀ ਕੋਈ ਨਹੀਂ ਤੇ ਉੱਤੋਂ ਸ਼ਾਮਾਂ ਪੈਣ ਵਾਲੀਆਂ, ਹਨੇਰਾ ਹੋ ਗਿਆ ਵਾ ਤੇ ਬਣਾਉਣਾ ਕਦੋਂ ਆ?
ਬਾਹਰ ਚ ਗੋੜੇ ਗੋੜੇ ਆਉਂਦੇ, ਮੈਂ ਤੇ ਭੁੱਖੀ ਬੈਠੀ ਆ, ਨਹੀਂ ਸੁਣਦੀਆਂ ਮੇਰੀ।
ਆਹ ਮੀਂਹ ਖੜਾ ਨਹੀਂ ਛੱਡਣ ਡਿਆ।
ਨਾ ਨੂੰਹ ਸੁਣਦੀ, ਨਾ ਪੋਤੀਆਂ ਸੁਣਦੀਆਂ ਵਾ। ਮੈਂ ਤੇ ਬਹੁਤ ਦੁਖੀ ਇਹਨਾਂ ਦੇ ਹੱਥੋਂ।
ਉਹ ਪਤਾ ਕੀ, ਇਸ ਵੇਲੇ ਨਾ ਸਾਰਿਆਂ ਨੂੰ ਬਹਿਣਾ ਚਾਹੀਦਾ ਵਾ। ਇਸ ਵੇਲੇ ਨੂੰ ਤੇ ਰੋਟੀ ਪਾਣੀ ਪੱਕਾ ਹੋਵੇ, ਜਿਸ ਤਰ੍ਹਾਂ ਮੇਰੇ ਵਰਗਾ ਵੀ ਉੱਥੋਂ ਆਉਂਦਾ ਕੰਮ ਤੋਂ ਬੰਦਾ ਆਉਂਦਾ, ਰੋਟੀ ਪਾਣੀ ਮਿਲ ਜੇ, ਖਾਵੇ ਪੀਵੇ ਘੜੇ ਇੱਥੇ ਬਹਿ ਕੇ। ਜੇ ਗੁਰਦੁਆਰਾ ਸਾਹਿਬ ਨੀ ਨਾ ਆਪਾਂ ਜਾ ਸਕਦੇ ਤੇ ਇੱਥੇ ਬਹਿ ਕੇ ਵੀ ਰੱਬ ਰੱਬ ਕਰ ਸਕਦੇ ਹਾਂ। ਠੀਕ ਹੈ, ਇਹਨਾਂ ਗੱਲਾਂ ਤੋਂ ਸਾਡੇ ਕੁੜੀ ਵਾ ਸਕੂਨ ਹੀ ਹੈ ਨਹੀਂ ਆ ਜ਼ਿੰਦਗੀ 'ਚ, ਕਿਉਂਕਿ ਅਸੀਂ ਜਿੱਥੋਂ ਸਕੂਨ ਮਿਲਣਾ ਉਹਦੀ ਚੀਜ਼ ਨੂੰ ਤੇ ਭੁੱਲੇ ਬੈਠੇ ਆ। ਆ ਮੋਬਾਇਲ ਤੋਂ ਮੋਬਾਇਲ ਤੋਂ ਕੀ ਮਿਲਣਾ? ਕੀ ਸਿੱਖ ਰਿਹਾ ਜੇ ਮੋਬਾਇਲ ਤੋਂ ਕੁਝ?
ਗੇਮਾਂ ਵੇਖਣੀਆਂ।
ਗੇਮਾਂ ਵੇਖਣ ਦੇ ਜਾਂ ਉਹ ਕੁੜੀ ਕੋਈ ਨਾ ਕੋਈ ਆਉਂਦਾ ਰਹਿੰਦਾ ਮੋਬਾਇਲ ਤੇ, ਉਹ ਵੇਖੀ ਜਾਓ।
ਨਹੀਂ ਨਹੀਂ ਪੁੱਤ, ਰੱਬ ਦਾ ਨਾਂ ਲਿਆ ਕਰੋ, ਘਰ 'ਚ ਪਰਿਵਾਰ 'ਚ ਤਪਾਕ ਨਾ ਰਿਹਾ ਕਰੋ।
ਪਤਾ ਜੇ ਇਕੱਠੇ ਇਕੱਠੇ ਬਹਿ ਕੇ ਕਈ ਗੱਲਾਂ ਬਾਤਾਂ ਹੋ ਜਾਂਦੀਆਂ ਵਾ, ਠੀਕ ਹੈ।
ਉਹਦੇ ਨਾਲ ਦੀ ਰੀਸ ਨਹੀਂ ਕੋਈ।
ਤੂੰ ਵੀ ਕਿਸੇ ਰਿਸ਼ਤੇਦਾਰ ਨਾਲ ਗੱਲ ਕੀਤੀ ਹੋਊਗੀ, ਮੈਨੂੰ ਵੀ ਪਤਾ ਲੱਗੂਗਾ ਕਿਸੇ ਦਾ ਪ੍ਰੋਗਰਾਮ ਆ, ਕੋਈ ਜੰਮ ਗਿਆ, ਕੋਈ ਮਰ ਗਿਆ। ਤੇ ਇਸ ਤਰ੍ਹਾਂ ਦੇ ਮੈਨੂੰ ਮੈਂ ਵੀ ਮੋਬਾਇਲ ਮੇਰੇ ਕੋਲ ਵੀ ਆ, ਮੈਂ ਵੀ ਆ ਕੇ ਫੜ ਲੈਣਾ।
ਨਾ, ਮੈਂ ਤਾਂ ਆਪਣੇ ਪੁੱਤ ਨੂੰ ਦੱਸਣਾ, ਮੈਂ ਕਿਸੇ ਨੂੰ ਥੋੜੀ ਦੱਸਣਾ। ਬਾਹਰ ਲੋਕੀ ਤਮਾਸ਼ਾ ਵੇਂਹਦਾ ਵਾ।
ਉਹੀ ਤੇ ਹੁਣ ਕਰਕੇ ਹੁਣ ਦਰਵਾਜ਼ਾ ਬੰਦ ਕਰਕੇ ਆਪਾਂ ਗੱਲ ਕਰ ਰਹੇ ਆ ਨਾ, ਤੇ ਹੁਣ ਤੁਹਾਨੂੰ ਸਮਝਣਾ ਚਾਹੀਦਾ ਵਾ।
ਠੀਕ ਆ।
ਬਾਹਰ ਦੇ ਲੋਕ ਤਮਾਸ਼ਾ ਵੇਖਣ ਵਾਲੇ ਤੇ ਕਹਿੰਦੇ ਵੀ ਤਮਾਸ਼ਾ ਲਾਓ, ਮੁੜ ਕੇ ਆਪਾਂ ਕਹਿੰਦੇ ਲੋਕੀ ਤਮਾਸ਼ਾ ਵੇਖਦੇ, ਤਮਾਸ਼ਾ ਆਪਾਂ ਲਾਵਾਂਗੇ ਤੇ ਫਿਰ ਲੋਕਾਂ ਵੇਖਣਾ ਹੀ ਆ। ਜਦੋਂ ਤੂੰ ਕੰਮ ਹੀ ਨਹੀਂ ਕਰਨਾ, ਇਹਨੇ ਵੀ ਬੋਲਣਾ, ਮੈਂ ਵੀ ਬੋਲਣਾ।
ਮੈਂ ਤੈਨੂੰ ਆਏ ਨੂੰ ਕਹਿਣਾ
ਮੇਰੇ ਸਬਜ਼ੀ ਲਿਆ ਕੇ ਨਹੀਂ ਦਿੱਤੀ?
ਸਬਜ਼ੀ ਵਾਲਾ ਆਇਆ ਨਹੀਂ ਕੋਈ, ਲੈ ਮੈਂ ਕਿੱਥੋਂ ਲੈਂਦੀ?
ਤੇ ਇੱਥੋਂ ਆਲੂ ਤੇ ਹੈਗੇ ਹੀ ਆ।
ਦਾਲ ਪਈ ਸੀ ਘਰ, ਦਾਲ ਬਣਾ ਲੈਂਦੀ। ਹੈਂ।
ਸਬਜ਼ੀ ਲਿਆ ਕੇ ਦਿੰਦੇ ਤੇ ਮੈਂ ਬਣਾਉਂਦੀ, ਮੈਂ ਐਵੇਂ ਮੈਂ ਕਿੱਥੋਂ ਬਣਾਉਣੀ ਸੀ।
ਚੱਲ ਦਾਲ ਪਈ ਤੂੰ ਦਾਲ ਹੀ ਬਣਾ ਲੈਂਦੀ ਓ।
ਇਹ ਵੇਖ ਦੋ ਕੁੜੀਆਂ ਵਾ, ਇਹ ਵੀ ਤੇਰੇ ਜਿੱਡੀਆਂ ਹੋ ਗਈਆਂ ਵਾ, ਇਹਨਾਂ ਨੂੰ ਕੱਲ ਨੂੰ ਵਿਆਹੁਣਾ ਨਹੀਂ। ਜੇ ਅਸੀਂ ਮੋਬਾਇਲ ਹੀ ਫਸਾ ਛੱਡਿਆ ਤੇ ਅਗਲੀਆਂ ਮੁੜ ਕੇ ਇੱਥੇ ਹੀ ਧੀਆਂ ਵਾ, ਗਾਂਹ ਜਾ ਕੇ ਨਹੁੰਆਂ ਬਣ ਜਾਂਦੀਆਂ ਵਾ।
ਮਾਵਾਂ ਹੀ ਸਿਖਾਉਂਦੀਆਂ ਧੀਆਂ ਨੂੰ, ਜੇ ਮਾਂ ਨੇ ਨੀ ਆਖੇ ਲੱਗਣਾ ਤਾਂ ਧੀਆਂ ਨੇ ਕਿੱਥੇ ਲੱਗਣਾ?
ਹਾਂ, ਜੇ ਤੂੰ ਵੀ ਉੱਠ ਕੇ ਕਵੇਂ ਵੀ ਚਲੋ ਮੈਂ ਸਬਜ਼ੀ ਬਣਾਉਣੀ ਆ, ਤੁਸੀਂ ਲਾਗੇ ਭਾਂਡਾ ਠੀਕਰ ਮਾਂਜੋ, ਇਹਨਾਂ ਨੂੰ ਵੀ ਪਤਾ ਲੱਗੇ ਕਿਵੇਂ ਕੰਮ ਹੁੰਦਾ।
ਮੈਂ ਤਾਂ ਉਹਨੂੰ ਬਾਹਰ ਆਏ ਨੂੰ ਕਹਿਣਾ ਤੇ ਤੂੰ ਕਹਿਣਾ ਮਾਂ ਸਿਖਾਉਂਦੀ ਹੈ।
ਨਹੀਂ ਸਿਖਾਉਣਾ ਕੀ ਹੈ, ਮੈਨੂੰ ਨਹੀਂ ਦੀਦਾ ਵੀ ਅਜੇ ਤੱਕ ਜਿਹਨੇ ਬਣਾਇਆ ਹੀ ਨਹੀਂ ਹੈ, ਸ਼ਾਮਾਂ ਤੋਂ ਪੈਣ ਵਾਲੀਆਂ। ਰੋਟੀ ਪਾਣੀ ਖਾਣਾ ਕਦੋਂ ਆ ਤੇ ਸੌਣਾ ਕਦੋਂ ਤੇ ਕੰਮ ਕਿਹੜੇ ਵੇਲੇ ਕਰਨਾ। ਇਸ ਵੇਲੇ ਨੂੰ ਤੇ ਰੋਟੀ ਪਾਣੀ ਬਣਿਆ ਹੋਣਾ ਚਾਹੀਦਾ। ਬੰਦਾ
ਜੇ ਤੂੰ ਆਪ ਮੋਬਾਇਲ ਫੜ ਸਕਦੀ ਆ ਤੇ ਕੁੜੀਆਂ ਦੇ ਛਡਾ ਦਿਆ ਕਰ, ਕੁੜੀਆਂ ਨੂੰ ਡਾਹ ਦਿਆ ਕਰ ਤੇ ਤੁਸੀਂ ਬਣਾ
ਕਮ ਸੇ ਇਹਨਾਂ ਨੂੰ ਕਹਿ ਦਿਆ ਕਰ ਵੀ ਤੂੰ ਗੁਰਲੀਨ ਤੂੰ ਸਬ
ਮੈਂ ਤੇ ਇਹਨਾਂ ਨੂੰ ਕਹਿਣ ਡਈ ਆ ਵੀ ਉੱਠੋ ਤੁਸੀਂ ਰਸਲ ਛਿੱਲ ਲਓ, ਉਹ ਕਹਿੰਦੀਆਂ ਨਹੀਂ, ਤੁਸੀਂ ਤੁਸੀਂ ਫੋਨ ਵੇਖਣ ਡਏ, ਅਸੀਂ ਵੀ ਵੇਖਣਾ ਵਾ।
ਤੈਨੂੰ ਤਾਂ ਪੇਟਿਆਂ ਹੀ ਖਾ ਲਿਆ, ਪੇਟਿਆਂ ਦਾ ਲੱਗਾ ਰਹਿੰਦਾ ਦਿਨ ਰਾਤ ਪੇਟਿਆਂ ਦਾ, ਪੇਟੇ ਹੀ ਪੇਟੇ ਰਹਿੰਦੇ ਆ।
ਅਬ
ਸੱਸ ਮਾਂ ਨੂੰ ਤਾਂ ਸਮਝਦੀਆਂ ਕੱਖ ਨਹੀਂ ਕਿਤੇ।
ਤੇ ਸੁਣਦੀਆਂ ਕਿਉਂ ਨਹੀਂ ਜੇ ਤੁਸੀਂ ਆ ਉਹ ਕਹਿੰਦੀ ਉਹ ਵੱਡੀ ਆ ਤੇ ਚੱਲ ਅਸੀਂ ਵੱਡੀ ਤੋਂ ਵੀ ਲੈਣਾ ਵਾ, ਜੇ ਅਸੀਂ ਲਾਡਿਆ ਆਪਣਾ ਤੇ ਉਹ ਆਪਣਾ ਕੰਮਕਾਰ ਕਰਨ ਦੇ, ਅਸੀਂ ਆਪਣਾ ਕਰਨਾ ਵਾ, ਤੇ ਉਹਨਾਂ ਰੋਟੀ ਪਾਣੀ ਪਕਾਉਣਾ ਪੱਕਿਆ ਹੋਣਾ ਚਾਹੀਦਾ ਵਾ।
ਵੇ ਇਹਦੀ ਵੱਲ ਵੇਖ ਕੇ ਤੇ ਨਿੱਕੀ ਵੀ ਗਿੱਜ ਗਈ ਆ, ਉਹਦੀ ਵੀ ਗਿੱਠ।
ਇਸੇ ਕਰਕੇ ਕਹਿਣਾ ਹਾਂ ਕਿ ਇਹਨਾਂ ਨੂੰ ਮੋਬਾਇਲ ਨਾ ਅਜੇ ਲੈ ਕੇ ਦੇ। ਇਹਨਾਂ ਨੇ ਕੀ ਮੋਬਾਇਲ ਕਰਨੇ? ਇੱਕ ਮੋਬਾਇਲ ਘਰ 'ਚ ਬਹੁਤ ਹੁੰਦਾ ਵਾ, ਮੁੰਡੇ ਕੋਲ ਉਹ ਅਲੱਗ ਲੈ ਦਿੱਤਾ ਵਾ। ਅਹੇ ਜੀ ਕੱਲਾ ਕੱਲਾ ਵਾ, ਕੱਲੇ ਕੱਲੇ ਦੇ ਚਾਅ ਨਾਲ ਤੁਹਾਂ ਭੂਏ ਚੜਾਤੇ ਆ।
ਹੁਣ ਮੈਨੂੰ ਕੀ
ਹੁਣ ਮੈਂ ਇੱਥੇ ਆਇਆ ਵਾਂ, ਨਾ ਕਿਸੇ ਨੇ ਪਾਣੀ ਪੁੱਛਿਆ ਹੀ, ਨਾ ਇਹ ਉੱਠੀਆਂ ਹੀ ਆ ਤੇ ਚੱਲ ਪਾਣੀ ਪਿਆ ਦਈਏ ਉੱਠ ਕੇ।
ਮੈਨੂੰ ਕੀ ਪਤਾ, ਮੈਂ ਤੇ ਕਰਜ਼ਾ ਚੁੱਕ ਕੇ ਇਹਨਾਂ ਨੂੰ ਮੋਬਾਇਲ ਲੈ ਦਿੱਤੇ ਹੈਂ, ਮੈਨੂੰ ਕੀ ਪਤਾ ਸੀ।
ਕਿਸ਼ਤਾਂ ਤੇ ਲੈ ਤੇ ਆ ਮੋਬਾਇਲ ਇਹਨਾਂ ਨੂੰ।
ਕਿਸ਼ਤਾਂ ਤੇ ਲੈ ਤੇ ਮੈਂ ਕਿਸ਼ਤਾਂ ਲਾਉਂਦੀ ਥੱਕ ਗਈ ਉਹ, ਤੇ ਨਾਲੇ ਇਹਨਾਂ ਤੋਂ ਗੱਲਾਂ ਬਾਤਾਂ ਕਰਾਉਣੀ ਆ, ਨਾਲੇ ਤੇਰੇ ਤੋਂ ਕਰਾਉਣੀ ਆ। ਆ ਮੁੰਡਾ ਤਾਂ ਬਿਲਕੁਲ ਨੀ ਨਾ ਆਖੇ ਲੱਗਦਾ, ਕੁੜੀਆਂ ਤੇ ਛੱਡੀਆਂ ਹੀ।
ਉਹਨਾਂ ਨੂੰ ਮੋਬਾਇਲ ਆ ਹੁਣ ਉੱਠੀਆਂ ਹੀ ਵੇਖਣ ਡੀਆਂ ਮੋਬਾਇਲ, ਟਾਈਮ ਦਾ ਕੋਈ ਪਤਾ ਨਹੀਂ ਲੱਗਣ ਡਿਆ ਵੀ ਬਾਹਰ ਸ਼ਾਮਾਂ ਪੈ ਗਈਆਂ ਵਾ, ਲੋਕਾਂ ਨੇ ਰੋਟੀ ਪਾਣੀ ਪਕਾ ਲਿਆ ਵਾ ਤੇ ਸਾਡੇ ਘਰ ਅਜੇ ਇਹ ਨਹੀਂ ਪਤਾ ਵੀ ਬਣਨਾ ਕੀ ਆ, ਸਬਜ਼ੀ ਬਣਨੀ ਆ, ਕਿਹੜੀ ਬਣਾਉਣੀ ਆ। ਤੇ ਤੂੰ ਟਾਈਮ ਨਾਲ ਲਿਆ ਕੇ ਦਿਆ ਕਰ ਇਹਨਾਂ ਨੂੰ। ਆਪੇ ਲਿਆ ਕੇ ਇੱਥੇ ਸੁੱਟੀ ਹੋਵੇ ਤੇ ਮੇਰੇ ਵਰਗਾ ਵੀ ਇਹਨਾਂ ਦੇ ਆਪੇ ਆਖੇ ਤੇ ਸਹੀ।
ਚੱਲ ਮੈਂ ਲੈ ਦਿਆ ਲੈ ਦਿਆ ਕਰੂੰਗੀ ਤੇ ਗਾੜੀ ਉੱਠਣ ਤੇ ਸਹੀ। ਮੈਂ ਇਹਨਾਂ ਨੂੰ ਤੇ ਮੋਬਾਈਲਾਂ ਨੇ ਹੀ ਖਾ ਲਿਆ। ਜੇ ਮੁੰਡਾ ਤੇ ਮੁੰਡਾ ਉਦੋਂ ਵੱਧ ਆ ਇਹਨਾਂ ਤੋਂ ਵੀ, ਤਾਂ ਮਾਂ ਉਦੋਂ ਵੱਧ ਆ।
ਨਹੀਂ ਮਾਤਾ, ਮੈਂ ਤੇ ਪੇਕਿਆਂ ਨੂੰ ਗੱਲ ਕਰਨ ਡਈ ਹਾਂ ਆਪਣੇ ਨੂੰ, ਮੈਂ ਅੱਧਾ ਥੋੜਾ ਫੋਨ ਵੇਖਣ ਡਈ ਹਾਂ।
ਉਹ ਪੇਕਿਆਂ ਦਾ ਵੀ ਕੋਈ ਟਾਈਮ ਹੁੰਦਾ, ਸਾਰਾ ਦਿਨ ਤੇਰੇ ਕੋਲ ਮੋਬਾਇਲ ਰਹਿੰਦਾ ਵਾ।
ਤੇ ਉਹ ਉਹਨਾਂ ਦੇ ਵੀ ਨਾ ਮੀਂਹ ਮੂੰਹ ਪੈਣ ਡਿਆ ਤੇ ਕਮਰੇ ਚ ਆਉਣ ਡਏ ਆ, ਤੇ ਉਹ ਮੇਰਾ ਇਰਾਦਾ ਸੀ ਘੜੀ ਕੁ ਜਾ ਕੇ ਆਵਾਂਗੇ।
ਤੇ ਚੱਲ ਲੈ ਜਾ ਇਹਨੂੰ ਪੁੱਤ, ਜੇ ਜਾਣਾ, ਲੜਾਈ ਨਾ ਘਰੇ ਚ ਪਾ ਲਈ।
ਉਹ ਹੁਣ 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 ਕੋਈ ਸਵੇਰੇ ਚੱਲਾਂਗੇ ਆਰਾਮ ਨਾਲ, ਹੁਣ ਕੋਈ ਜਾਣ ਦਾ ਟਾਈਮ ਥੋੜੀ ਆ। ਹੁਣ ਇਹ ਆਪਣਾ ਘਰ 'ਚ ਤੇ ਰੋਟੀ ਪਾਣੀ ਪਕਾਉਣ, ਗੱਲ ਤੇ ਰੋਟੀ ਪਾਣੀ ਦੀ ਆ। ਚੱਲ ਹੁੰਦਾ ਆ, ਕੋਈ ਨਹੀਂ, ਉੱਥੇ ਵੀ ਜਾਵਾਂਗੇ। ਮੈਂ ਥੋੜੀ ਕਹਿੰਦਾ ਵੀ ਜਾਣਾ ਨਹੀਂ ਆ, ਪਰ ਜਿਹੜੇ ਕੰਮ ਆਪਣੇ ਬਣਦੇ ਉਹਦੇ ਕਰਨੇ ਚਾਹੀਦੇ ਕਿ ਨਹੀਂ?
ਨਹੀਂ, ਲੈ ਜਾ, ਲੈ ਜਾ, ਇਹਨੇ ਮੂੰਹ ਵੱਟ ਕੇ ਬਹਿ ਜਾਣਾ ਈ। ਲੈ ਜਾ ਇਹਨੂੰ, ਲੈ ਜਾ, ਕਾਲਾ ਨੀ ਘਰ ਚ ਪਾਉਣੀ ਆਪਾਂ।
ਉਹ ਹੁਣ ਤੇ ਟਾਈਮ ਟਾਈਮ ਜ਼ਿਆਦਾ ਹੋ ਗਿਆ ਵਾ, ਤੇ ਉਹਨੂੰ ਟਾਈਮ ਲੱਗਦਾ ਉੱਥੇ ਜਾਣ ਨੂੰ ਵੀ। ਇੱਕ ਤੇ ਬਾਰਿਸ਼ ਆ, ਬਾਰਿਸ਼ ਨਹੀਂ ਹਟਣ ਡਈ।
ਉਹਨੂੰ ਪੇਕਿਆਂ ਦਾ ਨਾ, ਪੇਕੇ ਮੀਂਹ ਆਉਣ ਡਿਆ ਵਾ ਤਾਂ ਕਿ ਦਵਦਾ ਚਲੀ ਜਾਵੇ। ਹਾਂ, ਉਹਨਾਂ ਨੂੰ ਮੈਂ
ਕੋਈ ਨਹੀਂ, ਜਾਵਾਂਗੇ ਸਵੇਰੇ, ਐਡੀ ਨਹੀਂ,
ਉੱਠੂਗੀ ਤੇ ਫੇਰ ਹੀ ਆ ਰੋਟੀ ਪਾਣੀ ਕਰੂਗੀ, ਤੇ ਇਹਨੇ ਮੂੰਹ ਵੱਟ ਕੇ ਬਹਿ ਜਾਣਾ ਵਾ।
ਕੋਈ ਨਹੀਂ, ਜਾਵਾਂਗੇ ਜਾਵਾਂਗੇ। ਤੇ ਉਹ ਹੁਣ ਰੋਟੀ ਪਾਣੀ ਖਾ ਕੇ ਚੱਲ ਜਾਂਗੇ, ਜ਼ਰੂਰੀ ਥੋੜੀ ਉਹਨਾਂ ਕੋਲ ਜਾ ਕੇ ਖਾਣੀ ਆ, ਇੱਥੇ ਖਾ ਕੇ ਤੇ ਫੇਰ ਹੀ ਚੱਲ ਜਾਂਗੇ। ਮੈਨੂੰ ਤਾਂ ਭੁੱਖ ਲੱਗੀ ਹੈ, ਸਵੇਰ ਦੇ ਗਏ ਆ ਉੱਥੇ, ਦੁਪਹਿਰ ਦੀ ਰੋਟੀ ਖਾਧੀ ਹੈ।
ਰੋ ਪੁੱਛ ਲੈ ਇਹਨੂੰ ਜੇ ਮੰਨਦੀ ਆ ਤੇ।
ਕੋਈ ਗੱਲ ਨੀ, ਪਕਾਉਣੇ
ਪਕਾਉਣੀ ਇਹਦੇ ਕਦੋਂ, ਅਜੇ ਵੀ ਕਹਿੰਦੀ ਵੇ ਵੇ ਨਹੀਂ ਆ ਪਕਾਉਣੇ ਆ।
ਪਕਾ ਲੈਨੇ ਪਕਾ ਲੈਨੇ ਆ।
ਸਬਜ਼ੀ ਕੀ ਬਣਾਉਣੀ ਹੈ?
ਮੇਰੀ ਗੱਲ ਸੁਣੋ, ਹੁਣ ਜੇ ਨਹੀਂ ਸਬਜ਼ੀ ਹੈਗੀ ਨਾ ਤੇ ਆਪਾਂ ਆਲੂ ਸੇਮੀਆਂ ਸਬਜ਼ੀ ਬਣਾ ਲੈਨੇ ਆ, ਕੁਝ ਨਾ ਕੁਝ ਤੇ ਬਣਾਉਣਾ ਹੀ ਆ।
ਉਹ ਆਹੋ, ਨਾਲੇ ਛੇਤੀ ਬਣ ਜੂਗੀ ਸਗੋਂ।
ਹਾਂ, ਕੋਈ ਗੱਲ ਨੀ।
ਉਹ ਪਤਾ ਕੀ ਆ, ਟਾਈਮ ਨਾਲ ਨਾ ਪਕਾਉਣਾ ਚਾਹੀਦਾ, ਮੌਸਮ ਉਹੋ ਜਿਹਾ ਵਾ। ਆ ਵੇਖੀ ਹੁਣ ਭਮੱਕੜ ਭਮੁੱਕੜ ਨਿਕਲ ਆਉਣੇ ਆ, ਉਹੀ ਤੁਹਾਂ ਸਬਜ਼ੀ ਚ ਮੁੜ ਕੇ ਰਿੰਨੀ ਜਾਣੇ ਆ।
ਹਮ। ਉਹ ਕਈ ਦਾ ਵੀ ਇੰਨੀ ਸਵਖਤੇ ਵੀ ਬਣਾ ਕੇ ਕੀ ਕਰਨੀ ਆ, ਕੋਈ ਗੱਲ ਨੀ, ਬਣਾ ਲੈਨੇ ਆ।
ਕੀੜਾ ਮਕੌੜਾ ਉਸ ਵਕਤ ਨਹੀਂ, ਜਿਨ੍ਹਾਂ ਨੇ ਕੰਮਾਂ ਕਾਰਾਂ ਤੇ ਜਾਣਾ ਹੁੰਦਾ ਨਾ, ਉਹ ਆਪਣਾ ਕਾ- ਰੋਟੀ ਪਾਣੀ ਖਾ ਕੇ ਤੇ ਆਰਾਮ ਕਰਨਗੇ ਤੇ ਫੇਰ ਹੀ ਸਵੇਰੇ ਉੱਠਣਗੇ। ਹੁਣ ਥੱਕਾ ਟੁੱਟਾ ਆਇਆ ਬੰਦਾ ਕਿੰਨਾ ਚਿਰ ਉਡੀਕਦਾ ਰਹੂਗਾ ਵੀ ਕਦੇ ਸਬਜ਼ੀ ਬਣਨੀ ਆ, ਅਜੇ ਸਬਜ਼ੀ ਬਣਨੀ ਆ, ਫਿਰ ਰੋਟੀ ਪੱਕਣੀ
ਚੱਲ ਦੱਸ ਮੈਨੂੰ, ਮੈਂ ਲਿਆ ਦਾਂ ਆਲੂ ਬੂੰਦੀ ਹੁਣ ਤੈਨੂੰ?
ਆਹੋ, ਲਿਆ ਦੇ ਆਲੂ ਬੂੰਦੀ।
ਆ ਅਠਾਰਾਂ ਕੁੜੀਆਂ ਨੇ ਵੀ ਤੇ ਬਣਾਉਣ ਤੇ ਭਾਂਡੇ ਭੁੰਡੇ ਮਾਂਜਣ,
ਹਾਂ, ਕੋਈ
ਆ। ਰਸੋਈ 'ਚ ਵੀ ਢੇਰ ਲੱਗਾ ਭਾਂਡਿਆਂ ਦਾ।
ਚੰਗੇ ਨੀ ਲੱਗੀਦਾ।
ਕੋਈ ਗੱਲ ਨੀ ਮਾਰੀ।
ਉਹ ਏਦਾਂ ਚੰਗੇ ਨਹੀਂ ਲੱਗੀਦਾ, ਰੋਜ਼ ਰੋਜ਼ ਕਹਿੰਦੇ ਆ।
ਹੂੰ।
ਠੀਕ ਆ, ਆਉਂਦਿਆਂ ਨੂੰ ਆਪੇ ਬੰਦਾ ਇੱਥੇ ਹੋਵੇ, ਬਾਹਰ ਬੈਠਾ ਹੋਵੇ ਜਾਂ ਇੱਥੇ ਹੀ ਕਮ ਸੇ ਕਮ ਵੇ ਪਤਾ ਤੇ ਲੱਗੇ ਸਾਡੇ ਘਰ ਆਇਆ ਕੌਣ ਹੈ। ਤੁਹਾਨੂੰ ਤੇ ਇਹ ਨਹੀਂ ਪਤਾ ਲੱਗਾ ਵੀ ਇਹ ਕਦੋਂ ਆਇਆ। ਮੈਂ ਤਾਂ ਉਹ ਅੰਦਰ ਵੜ ਗਿਆ, ਮਾਤਾ ਬੈਠੀ ਸੀ ਇਕੱਲੀ, ਤੇ ਉਹ ਕਹਿੰਦੀ ਮੈਂ ਉਹਨਾਂ ਨੂੰ ਕਹਿ ਕਹਿ ਥੱਕ ਗਈ ਆ, ਇਹ ਕੁਝ ਧਰਨ ਪਕਾਉਣ। ਤੇ ਮੈਂ ਕਿਹਾ ਚੱਲ ਮੈਂ ਕਹਿਣਾ, ਤੇ ਤੁਹਾਨੂੰ ਤੇ ਇੱਧਰ ਆ ਕੇ ਇਹ ਨਹੀਂ ਆ ਵੀ ਚੱਲ ਪਾਣੀ ਪੀਤਾ ਹੈ ਕਿ ਨਹੀਂ, ਘਰੋਂ ਦਾ ਆਇਆ ਜਾਂ ਕੋਈ ਪੁੱਛਿਆ ਤਾਂ।
ਘੜੀ ਕੁ ਇਸ ਵੇਲੇ ਵੈਸੇ ਹੀ ਵਿਆਹ ਕਰੋ, ਮੋਬਾਈਲਾਂ ਨੂੰ ਸਾਈਡ ਤੇ ਰੱਖ ਕੇ, ਠੀਕ ਆ, ਸਵਿਚ ਆਫ ਕਰ ਦਿਆ ਕਰੋ ਘੜੀ ਕੁ। ਆਪਸ ਵਿੱਚ ਪਰਿਵਾਰ ਬਹਿ ਕੇ ਸਾਰੀ ਗੱਲਬਾਤ ਕਰਿਆ ਕਰੋ।
ਠੀਕ ਹੈ।
ਸਾਡੇ ਘਰ 'ਚ ਕੀ ਹੋਣਾ ਚਾਹੀਦਾ, ਕੀ ਕੋਈ ਰਾਸ਼ਨ ਪਾਣੀ ਵੀ ਹੈਗਾ ਕਿ ਨਹੀਂ, ਉਹਦੇ ਬਾਰੇ ਭਾਵੇਂ ਪਤਾ ਨਾ ਹੋਵੇ, ਇਹ ਪਤਾ ਲੱਗ ਜਾਣਾ ਰੀਚਾਰਜ ਮੁੱਕਣ ਵਾਲਾ, ਉਹ ਦੋ ਦਿਨ ਪਹਿਲਾਂ ਦੱਸ ਦੇਣਾ।
ਹਮ।
ਉਹ ਦੱਸ ਦੇਣਾ। ਮੈਂ ਤਾਂ ਹੁਣ ਲੈ ਦਿੱਤੇ ਤੇ ਹੁਣ ਆਹ ਵੀ ਖਰਚੇ ਵੱਖ ਪੈ ਗਏ ਨਾ ਜਿਹੜੇ ਇਹਨਾਂ ਨੂੰ ਅੱਡੋ ਅੱਡ ਚਾਹੀਦੇ ਆ।
ਇਹ ਇਹ ਇੱਕ ਤੇ ਰੀਚਾਰਜ ਦਾ ਖਰਚਾ ਵਧਾਤਾ ਈ, ਤੇ ਇੱਕ ਇਹ ਆਨਲਾਈਨ ਚੀਜ਼ਾਂ, ਕਦੀ ਵੀ ਪਾਪਾ ਮੈਂ ਫਲਾਣੀ ਚੀਜ਼ ਮੰਗਾਈ ਆ, ਇਹਦੇ ਲਈ ਪੈਸੇ ਚਾਹੀਦੇ, ਕਦੀ ਫਲਾਣੀ ਦੂਸਰੀ ਚੀਜ਼ ਮੰਗਾਈ ਆ, ਇਹਦੇ ਲਈ ਪੈਸੇ ਚਾਹੀਦੇ ਆ।
ਹਾਂ।
ਇਹਦੇ ਤੇ ਕੁਝ ਨਾ ਕੁਝ ਨਵਾਂ ਤੁਰਿਆ ਹੀ ਆਉਣਾ, ਜੋ ਵੇਖੀ ਜਾਓਗੇ।
ਹਾਂ, ਤੇ ਮੇਰੇ ਤੇ ਅਜੇ ਮੋਬਾਈਲਾਂ ਦਾ ਕਰਜ਼ਾ ਨਹੀਂ ਲੱਥਾ ਅਜੇ ਇਹਨਾਂ ਦਾ ਅੱਡੋ ਅੱਡ।
ਉਹ ਨਹੀਂ, ਤਿੰਨ ਚਾਰ ਮੋਬਾਇਲ ਹੁਣ ਕੁੜੀਆਂ ਰੀਚਾਰਜ ਕਰਾਉਣੇ ਔਖੇ ਹੋ ਗਏ ਆ।
ਹਮ।
ਤਿੰਨ ਸੌ ਤੋਂ ਘੱਟ ਕੋਈ ਵੀ ਰੀਚਾਰਜ ਨਹੀਂ ਆ, ਜੇ ਹਲਕੇ ਤੋਂ ਹਲਕਾ ਕਰਾਉਣਾ ਤੇ ਨੈਟ ਵਾਲੇ ਤੋਂ ਬਿਨਾਂ ਕੋਈ ਹੈ ਨਹੀਂ ਮੋਬਾਇਲ ਹੀ।
ਕੋਈ ਪੜ੍ਹਾਈ ਕਰਨਾ, ਕੋਈ ਰੱਬ ਦਾ ਨਾਂ ਕਿਤੇ ਪਾਠ ਕਰਿਆ ਕਰਨਾ, ਉੱਠ ਕੇ ਬਾਹਰ ਅੰਦਰ ਵੇਖਿਆ ਕਰਨ ਕੌਣ ਆਇਆ ਕੌਣ ਗਿਆ।
ਇਹ ਵੀ ਕੋਈ ਮਾੜੀ ਚੀਜ਼ ਨਹੀਂ ਮੋਬਾਇਲ, ਜੇ ਇਹ ਤੋਂ ਵੀ ਕੰਮ ਸਿੱਖ ਸਕਦੇ ਜੇ ਤੁਸੀਂ, ਜੋ ਮਰਜ਼ੀ ਬਣਾਉਣਾ ਸਿੱਖ ਸਕਦੇ ਜੇ, ਠੀਕ ਆ। ਭਾਵੇਂ ਰੋਟੀ ਪਾਣੀ ਦਾ ਚੰਗਾ ਵਧੀਆ ਵੀ ਅਸੀਂ ਕਿੱਦਾਂ ਬਣਾ ਸਕਦੇ ਆ, ਸਾਰਾ ਕੁਝ ਹੀ ਆਉਂਦਾ ਇਹ ਤੋਂ, ਜੋ ਮਰਜ਼ੀ ਪੜ੍ਹਾਈ ਇੱਥੋਂ ਸਿੱਖ ਸਕਦੇ ਜੇ। ਪਰ ਆਪਾਂ ਵੇਖ ਜੋ ਇਹ ਤੇ ਉਹੀ ਆਉਣਾ ਜੋ ਅਸੀਂ ਵੇਖਣਾ, ਉਹੀ ਤੁਰਿਆ ਆਉਣਾ।
ਸਾ- ਸਾਡੀ ਤਾਂ ਲੰਘ ਗਈ, ਅਸੀਂ ਤੇ ਅਨਪੜ੍ਹ ਆ, ਸਾਨੂੰ ਤਾਂ ਨਹੀਂ ਪਤਾ ਕੀ ਤੇ ਕੀ ਨਹੀਂ, ਤੇ ਜਿਸ ਤਰ੍ਹਾਂ ਆਖਿਆ ਉਸ ਤਰ੍ਹਾਂ ਮੰਨ ਜਾਂਦੇ ਆ ਤੁਹਾਡੀ।
ਉਹਨੂੰ ਵੀ ਤਾਂ ਹੁਣ ਉਹਨਾਂ ਦੇ ਇਹੀ ਕਹਿਣਾ ਵੀ ਪਤਾ ਨਹੀਂ, ਇਹ ਭਾਵੇਂ ਕਹਿ ਦੇ ਵੀ ਮੈਂ ਪੜ੍ਹਨ ਡਈ ਆ, ਇਹਨੂੰ ਕਹਿਣਾ ਪੜ੍ਹਦੀ ਹੋਣੀ ਹੈ ਸ਼ਾਇਦ, ਉਹ ਭਾਵੇਂ ਜੋ ਮਰਜ਼ੀ। ਏਦਾਂ ਨਾ ਕਰਿਆ ਕਰੋ।
ਮੇਰੇ ਲਾਗੇ ਤਾਂ ਨਾ ਬਹਿਣਾ ਨਹੀਂ ਹੁੰਦਾ ਘੜੀ ਵੀ ਕਿਤੇ।
ਨਹੀਂ, ਇੱਥੇ ਤੁਸੀਂ ਵੀ ਜਿਸ ਤਰ੍ਹਾਂ ਹੁਣ ਉਧਰ ਜਾ ਕੇ ਬੈਠੀ, ਇੱਥੇ ਸਾਰੇ ਵਿਆਹ ਕਰੋ ਇੱਕ ਦੂਜੇ ਨਾਲ, ਇਹਨਾਂ ਨੂੰ ਕਹਿ ਮੋਬਾਇਲ ਰੱਖਿਆ ਕਰਨ।
ਹਾਂ, ਹੁਣ ਤੈਨੂੰ ਆਏ ਨੇ ਨਾ ਆਖਿਆ ਬਹਿ ਜਾ, ਖਲੋ ਜਾ, ਪਾਣੀ ਪੀ ਲੈ ਜਾਂ ਚਾਹ ਬਣਾਉਣੀ ਨਾ, ਮੋਬਾਈਲਾਂ ਇਹਨੂੰ ਹੀ ਲੱਗੀਆਂ, ਮੋਬਾਈਲਾਂ ਇਹਨੂੰ ਹੀ ਲੱਗੀਆਂ।
ਮ- ਚਲੋ ਮੋਬਾਇਲ ਇੱਥੇ ਰੱਖੋ ਸਾਰੇ। ਵੀ ਇੱਕ ਮੋਬਾਇਲ ਰੱਖਿਆ, ਇੱਕੋ ਰੀਚਾਰਜ ਕਰਵਾ ਕੇ ਦਿਆ ਕਰੂੰਗਾ।
ਇਹ ਮੰਨਦੀਆਂ ਹੁਣ ਤੇਰੀ ਮੰਨ ਲੈਣ, ਉੱਠ ਕੇ ਚਾਹ ਪਾਣੀ ਬਣਾਉਣ। ਮੰਨਦੀਆਂ ਥੋੜੀ ਵੇ ਮੂੰਹ ਇਹਨਾਂ ਦੇ ਵੀ ਹੱਡੋ ਅੱਡ ਫੁੱਲ ਗਏ ਕਿ ਨਹੀਂ।
ਚੱਲ ਇਹਨਾਂ ਦਾ ਮਾਤਾ ਲਿਆ ਕੇ ਲਿਆ ਕੇ ਦੇ ਉਹ ਜੋ ਵੀ ਬਣਾਉਣਾ, ਕੀ ਵੀ ਆਲੂ ਸੇਵੀਆਂ ਆਹ, ਚੱਲ ਉਹੀ ਲਿਆ ਦਿਓ।
ਹਮ ਜਾਂ
ਹਾਂ, ਚੱਲ ਮੈਂ ਲਿਆ ਦੇਣੀ।
ਆਹੋ।
ਹਾਂ, ਹੁਣ ਸਿਖਾ ਦੂੰਗੀ ਤੈਨੂੰ।
ਨਹੀਂ, ਮੈਨੂੰ ਕੋਈ ਨਹੀਂ, ਮੈਂ ਨਿਆਣਾ ਥੋੜੀ ਆ। ਕੋਈ ਨਹੀਂ, ਸਵੇਰੇ ਚੱਲ ਜਾਂਗੇ ਅਸੀਂ ਵੀ ਫਿਰ।
ਠੀਕ ਆ।
ਆਹੋ, ਹੁਣ ਤੁਸੀਂ ਲਿਆ ਦਿਓ ਨਾ।
ਆਹੋ। ਹਾਂ, ਚੱਲ ਆ ਜਾਵੀਂ, ਮੈਂ ਲਿਆ ਦੇਣੀ ਇਹਨੂੰ ਮੈਂ ਸੌਦਾ।
ਲਿਆ ਦਿਓ, ਲਿਆ ਦਿਓ, ਲਿਆ ਦਿਓ, ਲਿਆ ਦਿਓ। ਚੱਲ ਗੁਰਲੀਨ, ਉੱਠੋ ਤੁਸੀਂ ਵੀ।
ਹਾਂਜੀ।
ਉਹ ਤੇ ਰਸੋਈ 'ਚ ਭਾਂਡੇ ਠੀਕਰੇ ਜਿਹੜਾ ਮਾਰੋ ਮਾਂਜੋ।
ਚਲੋ ਠੀਕ ਹੈ।
ਚਲੋ ਉੱਠੋ ਕਰੋ, ਅਸੀਂ ਬਹਿਨੇ ਆ ਦੋਵੇਂ ਦੋਵੇਂ ਮਾਂ ਪੁੱਤ ਤੇ ਚਾਹ।
ਆਹ ਮੋਬਾਇਲ ਹੁਣ ਸਾਰੇ ਨਾ। ਮਾਤਾ ਪਤਾ ਕੀ ਆ, ਤੂੰ ਵੀ ਕਾਹਲੀ ਨਾ ਪਿਆ ਕਰ ਇਹਨਾਂ ਨੂੰ, ਥੋੜਾ ਜਿਹਾ ਠੰਡੇ ਸੁਭਾਅ ਨਾਲ। ਚੱਲ ਅੱਛਾ ਕੁੜੀਆ, ਉਹਨਾਂ ਮੀਂਹ ਪੈਣ ਡਿਆ ਆ, ਕੋਠੇ ਚੋਂਦੇ ਹੈ ਤੇ ਹੁੰਦੀ ਟੈਨਸ਼ਨ ਸਾਰਿਆਂ ਨੂੰ ਹੀ ਆ, ਹੈ ਕਿ ਨਹੀਂ? ਜਿਹਦੇ ਵੀ ਚੋਂਦੇ ਉਹਨੂੰ ਸਾਰਿਆਂ ਨੂੰ ਟੈਨਸ਼ਨ ਆ। ਤੇ ਚੱਲ ਕੋਈ ਨਹੀਂ, ਅਸੀਂ ਵੀ ਜਾਵਾਂਗੇ। ਤੇ ਮੋਬਾਇਲ ਵੀ ਹੁਣ ਸਾਰਿਆਂ ਨੇ ਲੈ ਲੈ ਕੇ ਨਾ, ਅਸਲ 'ਚ ਚਾਹੀਦੇ ਤੇ ਨਹੀਂ ਆ, ਪਰ ਹੁਣ ਹਰ ਇੱਕ ਕੋਲ ਹੀ ਅੱਜ ਤਾਂ ਰਿਵਾਜ ਹੀ ਹੋ ਗਿਆ ਵਾ, ਛੱਡਦਾ ਹੀ ਕੋਈ ਨਹੀਂ ਮੋਬਾਇਲ।
ਮੈਂ ਤੇਰੀ ਮੰਨ ਲੈਨੀ ਆ, ਆਖੇ ਤੇਰੇ ਤੇ ਲੱਗਿਆ ਕਰਨ, ਮੇਰੇ ਤੇ ਨਹੀਂ ਲੱਗਣਾ। ਮੈਂ ਤੇ ਬੁੱਢੜੀ ਆ, ਮੇਰੀ ਤੇ ਨਹੀਂ ਸੁਣਦੀਆਂ ਗਿਣਦੀਆਂ, ਤੇਰੀ ਸੁਣ ਲਿਆ ਕਰਨ ਕਿਤੇ।
ਕੋਈ ਨਹੀਂ, ਇਹਨੂੰ ਮੈਂ ਸਮਝਾਉਣਾ ਹੈ ਤੇ ਇਸ ਵੇਲੇ ਨਾ ਰੋਜ਼ ਰਾਤ ਨੂੰ ਇਹਨਾਂ ਦੇ ਲਾਗੇ ਵਿਆਹ ਕਰ ਘੜੀ ਇਦੋਂ ਗੁਟਕਾ ਸਾਹਿਬ ਗੁਰਦੁਆਰਾ ਸਾਹਿਬ ਤੋਂ ਲੈ ਆਓ, ਘੜੀ ਪਾਠ ਹੀ ਕਰ ਲਿਆ ਕਰੋ।
ਹਾਂ
ਜੇ ਨਹੀਂ ਪਾਠ ਨਹੀਂ ਕਰਨਾ ਤੇ ਰੱਬ ਰੱਬ ਵਾਹਿਗੁਰੂ ਸਤਨਾਮ ਵਾਹਿਗੁਰੂ ਕਰ ਲਿਆ ਕਰੋ।
ਠੀਕ ਹੈ, ਦੂਜੇ ਵੀ ਤੇਰੇ ਹੀ ਭਰਾ ਵਾ।
ਓਏ ਆਹੋ, ਉਹ ਘਰੋਂ ਘਰੀ ਏਦਾਂ ਹੀ ਆ। ਇਹ ਨਾ ਵੇਖਣ ਨੂੰ ਲੱਗਦਾ ਹੁਣ ਆਪਾਂ ਜਿੱਦਾਂ ਦਰਵਾਜ਼ਾ ਬੰਦ ਕਰਕੇ ਗੱਲ ਕਰ ਲਈ ਆ, ਏਦਾਂ ਹੀ ਸਾਰਿਆਂ ਦੇ ਘਰੋਂ ਘਰੀ ਏਦਾਂ ਹੀ ਆ। ਕੋਈ ਉੱਚੀ ਬੋਲ ਕੇ ਦੱਸ ਦਿੰਦਾ, ਕੋਈ ਦੱਸਦਾ ਨਹੀਂ ਆ। ਕੋਈ ਗੱਲ ਨਹੀਂ ਆ ਥੋੜੀ ਜਿਹੀ।
ਮੈਂ ਮੰਨ ਲੈਨੀ ਤੇਰੀ, ਪਰ ਇਹ ਮੈਨੂੰ ਤੰਗ ਬੜਾ ਕਰਦੀ ਆ ਤੇਰੇ ਘਰ ਦੀ ਜਿਹੜੀ ਆ, ਸੁਣਦੀ ਨਹੀਂ ਮੇਰੀ।
ਕੋਈ ਨਹੀਂ, ਇਹਨੂੰ ਮੈਂ ਸਮਝਾਉਣਾ, ਇਹਨੂੰ ਵੀ ਜਿਸ ਤਰ੍ਹਾਂ ਮੈਂ ਤੈਨੂੰ ਸਮਝਾ ਰਿਹਾ ਨਾ, ਇਹਨੂੰ ਮੈਂ ਅਲੱਗ ਕਰਕੇ ਸਮਝਾ ਦਿੰਦਾ ਵਾ।
ਠੀਕ ਹੈ, ਮੈਂ ਸਮਝ ਜੂੰਗੀ ਤੇਰੀ।
ਕੋਈ ਗੱਲ ਕੋਈ ਗੱਲ ਨਹੀਂ, ਮੈਂ ਸਮਝਾਉਣਾ ਵਾ। ਤੇ ਇਹਨਾਂ ਕੁੜੀਆਂ ਨੂੰ ਵੀ ਸ- ਅਲੱਗ ਸਮਝਾਈਦਾ ਹੁੰਦਾ ਵਾ, ਲੈ ਕੇ ਬਹਿ ਕੇ ਨਾ ਤੇ ਪੁੱਤ ਏਦਾਂ ਨਹੀਂ, ਤੁਹਾਂ ਅਗਲੇ ਘਰ ਜਾਣਾ ਵਾ, ਏਦਾਂ ਮੁੜ ਕੇ ਇੱਥੇ ਤੇ ਚੱਲੀ ਜਾਂਦਾ ਸਰੀ ਜਾਂਦਾ ਵਾ, ਅਗਲਾ ਘਰ ਨਹੁੰ ਬਣ ਜਾਂਦੀ ਆ ਧੀ ਇੱਥੇ।
ਕਹਿ ਦਿਆ ਕਰੂੰ। ਮੈਨੂੰ ਨਹੀਂ ਨਾ ਪਤਾ, ਮੈਂ ਤੇਰੇ ਬਿਨ ਪੁੱਛੇ ਤੇ ਉਹਨਾਂ ਨੂੰ ਮੋਬਾਇਲ ਦਾ ਤੇ ਸੀ, ਮੈਨੂੰ ਥੋੜੀ ਪਤਾ ਸੀ।
ਉਹ ਏਦਾਂ ਨਹੀਂ, ਇਹਨਾਂ ਨੂੰ ਸਾਰਿਆਂ ਨੂੰ ਨਹੀਂ ਲੈ ਕੇ ਦੇਣੇ ਚਾਹੀਦੇ।
ਹੁਣ ਕਰਜ਼ਾ ਤੇ ਮੈਂ ਲਾਹੁਣ ਡਈ।
ਨਹੀਂ, ਏਦਾਂ ਨਹੀਂ, ਚਲ ਕੋਈ ਨਹੀਂ ਆ, ਕਹਿੰਦੇ ਹੁਣ ਰਹਿੰਦੇ ਆ।
ਹਾਂ, ਹੁਣ ਤੂੰ ਸਮਝਾ ਕੇ ਵੇਖ ਲੈ, ਸਮਝਦਾ ਤੇ ਮੇਰੇ ਨਾਲ ਰਲ ਕੇ ਵਿਆਹ ਕਰਨੇ।
ਆ ਮੈਂ ਨਹੀਂ ਕਹਿਣਾ ਕਹਿਣਾ ਆਖੂੰਗਾ ਆਖੂੰਗਾ।
ਆਹੋ, ਮੁੜ ਕੇ ਕਹਿ ਦੂ ਸਿਖਾਤਾ, ਕਟਾਉਂਦੀ ਮਰਵਾਉਂਦੀ ਮੈਨੂੰ।
ਨਹੀਂ ਕੁੱਟਣਾ ਕਰਨ ਲਈ ਆ ਚੱਲ।
ਆਹੋ, ਤੂੰ ਨਾ ਕੁਛ ਆਖਿਆ ਕਰ, ਮੁੜ ਕੇ ਮੇਰਾ ਨਾਂ ਲੱਗ ਜਾਣਾ ਵਾ।
ਨਹੀਂ, ਮੈਂ ਨਹੀਂ ਨਹੀਂ ਮੈਂ ਨਹੀਂ ਕਹਿਣਾ, ਮੈਂ ਉਹਨੂੰ ਪਿਆਰ ਨਾਲ ਸਮਝਾਉਂਗਾ।
ਆਹੋ,
ਅਸੀਂ ਸਵੇਰੇ ਜਾਵਾਂਗੇ ਤੇ ਚਲ ਉੱਥੇ ਵੀ ਉਹ ਹੈ ਤੇ ਮੀਂਹ ਬੜੇ ਪੈ ਰਹੇ ਆ, ਬਾਲਿਆਂ ਵਾਲੇ ਕੋਠੇ ਸਾਰਿਆਂ ਦੇ ਚੋਣ ਡਏ ਆ।
ਕੋਈ ਨੀ, ਕੋਈ ਨੀ, ਲੈ ਜਵੀਂ ਹਾਂ ਲਿਆਵੀਂ ਵੇਖ ਆਵੀਂ, ਕੋਈ ਨੀ, ਸਹੁਰੇ ਸਹੁਰੇ ਹੁੰਦੇ ਆ, ਕੋਈ ਨੀ।
ਚੱਲ ਜਾਂਗੇ, ਚੱਲ ਜਾਂਗੇ। ਆ ਠੀਕ, ਲਿਆ ਦੇ ਫਿਰ ਇਹਨਾਂ ਨੂੰ ਵੀ।
ਆਹੋ, ਲਿਆ ਦੇ।